ਅਕਾਲੀ ਦਲ ਦੀ ਗੱਲ ਕੀਤੀ ਜਾਏ, ਤੁਸੀਂ ਦੇਖੋ ਧਰਮ ਫੌਜੀ ਦੇ ਪਤਨੀ ਹੈਗੇ ਨੇ, ਦੂਸਰੇ ਪਾਸੇ ਜਿਵੇਂ ਵਾਰਿਸ ਪੰਜਾਬ ਦੇ ਮਨਦੀਪ ਸਿੰਘ ਨੇ, ਇਹਨਾਂ ਦੀ ਟੱਕਰ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਕਹਿੰਦੇ ਕਿ ਇਸ ਵਕਤ ਪੰਥ ਵੱਲ ਜਾ ਰਹੀ ਹੈ ਇੱਥੋਂ ਦੇ ਜਿੰਨੇ ਵੀ ਵੋਟ ਹੈਗੀ ਹੈ।
ਉਹ ਜਿਹੜਾ ਇਹ ਛੜਯੰਤਰ ਰਚਦੇ ਆ ਨਾ ਅਕਾਲੀ ਦਲ ਵਾਲੇ ਜਾਂ ਦੂਜੇ, ਵੀ ਪੰਥ ਨੂੰ ਵੋਟ ਪਾ ਦਿਓ। ਦੇਖੋ ਪੰਥ ਕੀ ਆ? ਪੰਥ ਜਿਹੜਾ ਗੁਰੂ ਨੂੰ ਮੰਨਦਾ, ਜਿਹੜਾ ਪ੍ਰਮਾਤਮਾ ਨੂੰ ਮੰਨਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਉਹ ਪੰਥ ਆ। ਅਸੀਂ ਵੀ ਪੰਥ ਆ, ਅਸੀਂ ਤੇ ਨਹੀਂ ਕਹਿੰਦੇ ਵੀ ਪੰਥ ਨੂੰ ਪਾ ਦਿਓ, ਅਸੀਂ ਵੀ ਤੇ ਪੰਥ ਆ। ਇਹ ਜਿਹੜਾ ਛੜਯੰਤਰ ਹੈ ਨਾ, ਇਹ ਲੋਕਾਂ ਨੇ ਐਤਕੀ ਇਹਨਾਂ ਦੇ ਝਾਂਸੇ 'ਚ ਨਹੀਂ ਆਉਣਾ। ਲੋਕਾਂ ਨੇ ਇਹ ਵੇਖਣਾ ਸਾਡੀ ਡਿਵੈਲਪਮੈਂਟ ਕਿਵੇਂ ਹੁੰਦੀ ਆ, ਸਾਡੇ ਇਲਾਕੇ ਦੀ ਤਰੱਕੀ ਕਿਵੇਂ ਹੁੰਦੀ ਆ।
ਸੁਖਬੀਰ ਸਿੰਘ ਬਾਦਲ ਕਹੀਏ ਆ, ਉਹ ਧੜਾ ਕਹੀਏ, ਉਹ ਕਹਿੰਦੇ ਨੇ ਗਿਆਨੀ ਹਰਪ੍ਰੀਤ ਸਿੰਘ ਵਾਲਾ ਧੜਾ ਨਕਲੀ ਹੈ। ਗਿਆਨੀ ਹਰਪ੍ਰੀਤ ਸਿੰਘ, ਬੀਬੀ ਜਗੀਰ ਕੌਰ, ਇੱਧਰ ਸਾਰੇ ਪਾਸੇ ਜਾਓ, ਉਹ ਕਹਿੰਦੇ ਨੇ ਸੁਖਬੀਰ ਬਾਦਲ ਵਾਲਾ ਨਕਲੀ ਹੈ।
ਮੈਂ ਦੱਸ ਦਿੰਦਾ ਜੀ, ਲੋਕਾਂ ਨੇ ਦੋਵਾਂ ਨੂੰ ਨਹੀਂ ਵੋਟਾਂ ਪਾਉਣੀਆਂ, ਕਿਉਂਕਿ ਲੋਕ ਹੁਣ ਅੱਕ ਚੁੱਕੇ ਨੇ ਇਹਨਾਂ ਦੀਆਂ ਗੱਲਾਂ ਤੋਂ, ਇਹਨਾਂ ਦੇ ਲੜਾਈਆਂ ਤੋਂ, ਇਹਨਾਂ ਦੇ ਝਗੜਿਆਂ ਤੋਂ। ਇੱਕ ਦੂਜੇ 'ਤੇ ਤੋਹਮਤਾਂ ਲਾਈ ਜਾਂਦੇ ਆ, ਉਹ ਮਾੜਾ, ਉਹ ਆਂਦਾ ਉਹ ਮਾੜਾ।
ਤੁਸੀਂ ਕਿਹਨੂੰ ਵੱਡਾ ਚੈਲੰਜ ਮੰਨਦੇ ਹੋ, ਮਨਦੀਪ ਸਿੰਘ ਨੂੰ, ਕਾਂਗਰਸ ਪਾਰਟੀ ਨੂੰ, ਜਾਂ ਫੌਜੀ ਧਰਮੀ ਨੇ ਉਹਨਾਂ ਦੀ ਧਰਮ ਪਤਨੀ ਨੂੰ?
ਕੈਂਡੀਡੇਟ ਕੋਈ ਮਜੀਠੇ ਤੋਂ ਲਿਆ ਕੇ ਦੇ ਦਿੱਤਾ, ਕੋਈ ਖਡੂਰ ਸਾਹਿਬ ਤੋਂ ਲਿਆ ਕੇ ਦੇ ਦਿੱਤਾ, ਕੋਈ ਅੰਮ੍ਰਿਤਸਰੋਂ ਲਿਆ ਕੇ ਦੇ ਦਿੱਤਾ। ਦੇਖੋ ਚੈਲੰਜ ਤੇ ਉਹਦਾ ਹੁੰਦਾ ਜਿਹੜਾ ਇਨਸਾਨ ਇੱਥੇ ਬਾਰਾਂ ਮਹੀਨੇ ਰਵੇ, ਬਾਰਾਂ ਮਹੀਨੇ ਕੰਮ ਕਰੇ, ਲੋਕਾਂ ਦੇ ਵਿੱਚ ਵਿਚਰਿਆ ਹੋਵੇ। ਕੋਈ ਅੰਮ੍ਰਿਤਸਰੋਂ ਆ ਗਿਆ, ਕੋਈ ਮਜੀਠੇ ਤੋਂ ਆ ਗਿਆ, ਕੋਈ ਖਡੂਰ ਸਾਹਿਬ ਤੋਂ ਆ ਗਿਆ, ਉਹਨਾਂ ਨੂੰ ਤਰਨ ਤਾਰਨ ਦੇ ਲੋਕਾਂ ਨਾਲ ਕੀ ਪਿਆਰ ਹੋਊਗਾ?
ਸੁਖਬੀਰ ਬਾਦਲ ਤਾਂ ਆ ਕੇ ਕਹਿੰਦੇ ਨੇ, ਕਹਿੰਦੇ ਇੱਥੇ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਤਰਨ ਤਾਰਨ, ਪਹਿਲਾਂ ਨਹੀਂ ਸੀ, ਹੁਣ ਤਾਂ ਨਸ਼ੇ ਦੀ ਅੱਤ ਹੋ ਗਈ।
ਤੇ ਸੁਖਬੀਰ ਬਾਦਲ ਹੋਣੀ ਵੀ ਰਹੇ ਆ ਚੀਫ ਮਿਨਿਸਟਰ, ਹੋਮ ਵੀ ਸੀਗਾ, ਇਹ ਉਦੋਂ ਰੋਕ ਲਈ ਤੇ ਉਦੋਂ ਵੀ ਨਸ਼ਾ ਹੈਗਾ ਸੀਗਾ। ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹ ਦਿਨ ਗੱਲ ਵੀ ਕਰਕੇ ਗਏ ਆ ਕਿ ਇਸ ਬਾਰਡਰ ਏਰੀਏ ਦੇ ਵਿੱਚ ਇੱਕ ਲੜਕੀਆਂ ਲਈ ਚੰਗਾ ਇੰਸਟੀਚਿਊਟ, ਜਿਹਦੇ ਨਾਲ ਉਹ ਟੈਕਨੀਕਲ ਇੰਸਟੀਚਿਊਟ ਹੋਵੇ, ਜਿਹਦੇ ਨਾਲ ਉਹ ਆਪਣੇ ਪੈਰਾਂ ਸਿਰ ਖੜ੍ਹ ਜਾਣ ਔਰ ਬਾਹਰ ਜਾਣ ਦੀ ਲੋੜ ਨਾ ਪਵੇ।
ਤਾਂ ਸੀਐਮ ਸਾਹਿਬ ਨੇ ਕੀ ਕਿਹਾ ਕਿ ਉਹ ਇੱਥੇ ਕੁੜੀਆਂ ਦਾ ਇੰਸਟੀਚਿਊਟ ਦੇਣਗੇ? ਕਿਉਂਕਿ ਸਵਾ ਸਾਲ ਰਹਿ ਗਿਆ ਤੇ ਕਦੋਂ ਨੀਂਹ ਪੱਥਰ ਰੱਖਣਗੇ?
ਹਾਂ ਬਿਲਕੁਲ, ਉਹ ਸਟੇਜ ਤੇ ਗਲਤ ਸਵਾਲ ਕਰਤਾ ਮੈਨੂੰ। ਸਵਾ ਸਾਲ ਨਹੀਂ, ਅਗਲੇ ਪੰਜ ਸਾਲ ਫਿਰ ਸਰਕਾਰ ਬਣੇਗੀ ਔਰ ਇਹ ਡੇਢ ਸਾਲ ਦੇ ਵਿੱਚ ਹੀ ਇਹ ਇੰਸਟੀਚਿਊਟ ਸ਼ੁਰੂ ਹੋਣਗੇ, ਲੈ ਕੇ ਆਵਾਂਗੇ।
ਸੰਧੂ ਸਾਹਿਬ, ਮੈਂ ਤਾਂ ਕੁੜੀਆਂ ਦੇ ਕਾਲਜ ਦੀ ਨੀਂਹ ਕਹੀ ਸੀ, ਤੁਸੀਂ ਤਾਂ ਅਗਲੀ ਸਰਕਾਰ ਦੀ ਵੀ ਨੀਂਹ ਰੱਖਤੀ।
ਤੇ ਬਿਲਕੁਲ ਜੀ।
ਤਰਨਤਾਰਨ ਜਿਮਨੀ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ। ਤਰਨਤਾਰਨ ਉਹ ਧਰਤੀ ਹੈ ਜਿਹਦੀ ਨੀਂਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਰੱਖੀ ਸੀਗੀ। ਮਾਨਵਤਾ ਲਈ ਬਹੁਤ ਵੱਡੇ ਵੱਡੇ ਕੰਮ ਕੀਤੇ ਗੁਰੂ ਅਰਜਨ ਦੇਵ ਜੀ ਨੇ, ਲੇਕਿਨ ਇਸ ਪਵਿੱਤਰ ਧਰਤੀ ਨੂੰ ਆਜ਼ਾਦੀ ਤੋਂ ਬਾਅਦ ਉਹ ਕੁਝ ਮਿਲਿਆ? ਬਹੁਤ ਸਰਕਾਰਾਂ ਆਈਆਂ, ਬਹੁਤ ਗਈਆਂ, ਵੱਡੇ ਵਾਅਦੇ ਕੀਤੇ ਗਏ। ਹੁਣ ਫੇਰ ਇੱਕ ਵਾਰ ਤੁਹਾਡੇ ਦਰਾਂ ਦੇ ਉੱਪਰ ਉਹੀ ਲੀਡਰ ਪਹੁੰਚਣਗੇ ਔਰ ਮੰਗ ਕਰਨਗੇ ਵੋਟ ਪਾਓ, ਬਹੁਤ ਵਿਕਾਸ ਹੋਏਗਾ। ਇਸੇ ਮੁੱਦੇ ਦੇ ਉੱਪਰ ਚਰਚਾ ਕਰਾਂਗੇ। ਇਸ ਵਕਤ ਆਮ ਆਦਮੀ ਪਾਰਟੀ ਤੋਂ ਚੋਣ ਮੈਦਾਨ 'ਚ ਉਤਰੇ ਹਰਮੀਤ ਸਿੰਘ ਸੰਧੂ ਸਾਡੇ ਨਾਲ ਨੇ। ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
Thank you ਜੀ, ਤੁਸੀਂ ਇੰਨਾ ਦੂਰੋਂ ਚੱਲ ਕੇ ਆਏ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸੰਧੂ ਸਾਹਿਬ, ਕੀ ਚੱਲ ਰਿਹਾ, ਕੀ ਮਾਹੌਲ ਕੀ ਕਹਿ ਰਿਹਾ?
ਤੁਸੀਂ ਦੇਖਿਆ ਹੀ ਹੋਣਾ ਜੀ, ਬੜਾ ਵਧੀਆ ਮਾਹੌਲ ਆ, ਲੋਕ ਖੁਸ਼ ਨੇ ਔਰ ਮੈਂ ਸਮਝਦਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਬਹੁਤ ਵੱਡਾ ਫਤਵਾ ਦੇਣਗੇ।
ਬਿਲਕੁਲ, ਅਸੀਂ ਤਰਨਤਾਰਨ ਦੀ ਧਰਤੀ ਦੀ ਗੱਲ ਕੀਤੀ, ਤੁਸੀਂ ਕਿਹਾ ਮਾਹੌਲ ਬਹੁਤ ਵਧੀਆ, ਲੋਕ ਬਹੁਤ ਖੁਸ਼ ਨੇ। ਕੀ ਤਰਨਤਾਰਨ ਨੂੰ ਉਹ ਕੁਝ ਮਿਲਿਆ ਇੰਨੇ ਸਾਲਾਂ ਦੇ ਵਿੱਚ ਜੋ ਮਿਲਣਾ ਚਾਹੀਦਾ ਸੀ ਇਸ ਪਵਿੱਤਰ ਧਰਤੀ ਨੂੰ?
ਦੇਖੋ, ਮੈਂ ਦੋ ਹਜ਼ਾਰ ਦੋ ਦੇ ਵਿੱਚ ਪਹਿਲਾਂ ਇਲੈਕਸ਼ਨ ਲੜਿਆ ਤਰਨਤਾਰਨ ਤੋਂ ਔਰ ਕਿਸੇ ਪਾਰਟੀ ਵੱਲੋਂ ਨਹੀਂ ਲੜਿਆ, ਇੰਡੀਪੈਂਡੈਂਟ ਇਲੈਕਸ਼ਨ ਮੈਂ ਲੜਿਆ ਔਰ ਲੋਕਾਂ ਦਾ ਬਹੁਤ ਬਹੁਤ ਵੱਡਾ ਇੱਕ ਸਹਿਯੋਗ ਸੀਗਾ, ਜਿਹਦੇ ਤਹਿਤ ਕਾਫੀ ਅੱਛੀ ਲੀਡ ਨਾਲ ਸੰਗਤ ਨੇ ਮੈਨੂੰ ਸੱਤ ਹਜ਼ਾਰ ਵੋਟ ਦੇ ਲਾਗੇ ਛਾਗੇ ਜਿਤਾਇਆ। ਔਰ ਉਹ ਤੋਂ ਬਾਅਦ ਦੋ ਹਜ਼ਾਰ ਸੱਤ 'ਚ, ਦੋ ਹਜ਼ਾਰ ਬਾਰਾਂ ਦੇ ਵਿੱਚ ਲਗਾਤਾਰ ਲੋਕਾਂ ਦਾ ਸਾਥ ਮਿਲਦਾ ਰਿਹਾ ਔਰ ਮੈਂ ਸਮਝਦਾ ਸਾਥ ਇਸ ਕਰਕੇ ਹੀ ਮਿਲਦਾ ਰਿਹਾ, ਲਗਾਤਾਰ ਤਿੰਨ ਵਾਰੀ ਇਸ ਕਰਕੇ ਜਿੱਤਦੇ ਰਹੇ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਕਿਰਪਾ ਹੋਈ ਮੇਰੇ 'ਤੇ, ਪਰਮਾਤਮਾ ਦੀ ਕਿਰਪਾ ਹੋਈ ਮੇਰੇ 'ਤੇ ਔਰ ਦਿਲੋਂ ਕੰਮ ਕੀਤੇ, ਨੇਕ ਦਿਲੀ ਨਾਲ ਕੰਮ ਕੀਤੇ। ਔਰ ਦੇਖੋ, ਜਿਹੜੀ ਭਾਵੇਂ ਦੋ ਹਜ਼ਾਰ ਸਤਾਰਾਂ ਵਾਲੀ ਇਲੈਕਸ਼ਨ ਸੀ, ਬਾਈ ਵਾਲੀ ਅਸੀਂ ਰਹਿ ਗਏ, ਪਰ ਉਹਦੇ ਵਿੱਚ ਵੀ ਲੋਕਾਂ ਵੱਲੋਂ ਕੋਈ ਕਸਰ ਨਹੀਂ ਸੀ। ਜਨਤਾ ਨੇ ਉਦੋਂ ਵੀ ਪੰਜਾਹ ਪੰਜਾਹ ਹਜ਼ਾਰ, ਪੰਤਾਲੀ ਪੰਤਾਲੀ ਹਜ਼ਾਰ ਵੋਟ ਜਿਹੜੀ ਪਾਈ, ਕਿਉਂਕਿ ਆਮ ਤੁਸੀਂ ਕੌਂਸਟੀਚੁਐਂਸੀਆਂ ਵੇਖੀਆਂ ਹੋਊਗਾ, ਜਦੋਂ ਹਵਾ ਚੱਲਦੀ ਆ ਉਦੋਂ ਪਾਰਟੀਆਂ ਜਿਹੜੀਆਂ ਕੋਈ ਪੰਜ ਹਜ਼ਾਰ ਨਾਲ ਰਹਿ ਜਾਂਦਾ, ਕੋਈ ਦਸ ਹਜ਼ਾਰ ਨਾਲ ਰਹਿ ਜਾਂਦਾ। ਪਰ ਫੇਰ ਵੀ ਮੈਂ ਸਮਝਦਾ ਸਾਡੇ ਜਨਤਾ ਨੇ ਤਰਨਤਾਰਨ ਦੇ ਨੇਕ ਦਿਲੀ ਨਾਲ ਲੋਕਾਂ ਨੇ ਵੋਟਾਂ ਪਾ ਕੇ ਉਦੋਂ ਵੀ, ਕਿਉਂਕਿ ਪਾਰਟੀਆਂ ਦੀਆਂ ਕਮੀਆਂ ਪੇਸ਼ੀਆਂ ਸੀ, ਜੇ ਅਸੀਂ ਰਹਿ ਗਏ ਦੋ ਹਜ਼ਾਰ ਬਾਈ 'ਚ ਤੇ ਉਹ ਪਾਰਟੀਆਂ ਦੀ ਕਮੀ ਪੇਸ਼ੀ ਸੀ, ਪਾਰਟੀ ਦੇ ਗਲਤ ਫੈਸਲੇ ਸੀਗੇ ਤੇ ਉਸ ਉਹਦੇ ਕਰਕੇ ਰਹਿ ਗਏ। ਸੋ ਜਿਹੜਾ ਲਗਾਤਾਰ ਤਰਨਤਾਰਨ ਦਾ ਇਤਿਹਾਸ ਗਵਾਹ ਹੈ ਇਸ ਗੱਲ ਦਾ ਕਿ ਆਫਟਰ ਪਾਰਟੀਸ਼ਨ ਤਰਨਤਾਰਨ ਦੇ ਵਿੱਚ ਲਗਾਤਾਰ ਤਿੰਨ ਵਾਰੀ ਕੋਈ ਨਹੀਂ ਜਿੱਤਿਆ। ਔਰ ਮੈਂ ਧੰਨਵਾਦ ਕਰਦਾ ਤਰਨਤਾਰਨ ਦੇ ਲੋਕਾਂ ਦਾ, ਜਿਨ੍ਹਾਂ ਦਾ ਇੰਨਾ ਵੱਡਾ ਸਾਥ ਜ਼ਿੰਦਗੀ 'ਚ ਮੇਰੇ ਨੂੰ, ਮੇਰੇ ਪਰਿਵਾਰ ਨੂੰ ਦਿੱਤਾ।
ਮੈਂ ਸਮਝਦਾ ਇਹ ਤੋਂ ਵੱਡੀ ਖੁਸ਼ ਨਸੀਬ ਕੀ ਹੋ ਸਕਦਾ ਕਿ ਮੈਂ ਲੋਕਾਂ ਦਾ ਐਡਾ ਵੱਡਾ ਸਾਥ ਮਿਲਿਆ ਮੈਨੂੰ।
ਨਹੀਂ, ਬੜਾ ਡਾਈਸੀ ਦੇਖਿਆ ਜਾ ਰਿਹਾ। ਉਹ ਕਹਿੰਦੇ ਕਿ ਹੁਣ ਜ਼ਿਆਦਾਤਰ ਅਕਾਲੀ ਦਲ ਕੈਂਡੀਡੇਟ ਹੀ ਹੈ। ਅਗਰ ਅਕਾਲੀ ਦਲ ਦੀ ਗੱਲ ਕੀਤੀ ਜਾਏ, ਤੁਸੀਂ ਦੇਖੋ ਧਰਮ ਫੌਜੀ ਦੇ ਪਤਨੀ ਹੈਗੇ ਨੇ, ਦੂਸਰੇ ਪਾਸੇ ਜਿਵੇਂ ਵਾਰਿਸ ਪੰਜਾਬ ਦੇ ਮਨਦੀਪ ਸਿੰਘ ਨੇ, ਇਹਨਾਂ ਦੀ ਟੱਕਰ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਕਹਿੰਦੇ ਕਿ ਇਸ ਵਕਤ ਪੰਥ ਵੱਲ ਜਾ ਰਹੀ ਹੈ, ਇੱਥੋਂ ਦੇ ਜਿੰਨੇ ਵੀ ਵੋਟ ਹੈਗੀ ਹੈ ਉਧਰ ਜਾ ਰਹੀ, ਲੇਕਿਨ ਇਹ ਡਿੱਗੂਗੀ ਕਿੱਧਰ? ਤੁਹਾਡੇ ਤਾਂ ਵੱਡਾ ਚੈਲੰਜ ਹੋ ਗਿਆ।
ਨਹੀਂ, ਦੇਖੋ, ਹਰ ਇੱਕ ਇਲੈਕਸ਼ਨ ਚੈਲੰਜ ਹੀ ਹੁੰਦੀ ਹੈ। ਕੋਈ ਇਲੈਕਸ਼ਨ ਇਸ ਤਰ੍ਹਾਂ ਨਹੀਂ ਲੜੀ ਜਾਂਦੀ ਵੀ ਅਸੀਂ ਜਿੱਤੇ ਪਏ ਹਾਂ ਤੇ ਘਰੋਂ ਨਿਕਲੀਏ ਨਾ, ਆਰਾਮ ਨਾਲ ਇਲੈਕਸ਼ਨ ਲੜੀਏ, ਜਾਂ ਇਲੈਕਸ਼ਨ ਹਮੇਸ਼ਾ ਚੈਲੰਜ ਨਾਲ ਹੀ ਲੜੀ ਜਾਂਦੀ ਹੈ। ਪਰ ਜਿੱਥੋਂ ਤੱਕ ਤੁਹਾਡਾ ਸਵਾਲ ਸੀਗਾ, ਧਰਮੀ ਫੌਜੀ ਦੀ ਤੁਸੀਂ ਗੱਲ ਕੀਤੀ ਆ, ਜਿਹੜੀ ਤੁਸੀਂ ਪੰਥ ਦੀ ਗੱਲ ਕਰ ਕਰਦੇ ਹੋ ਵੀ ਪੰਥ ਦੀ ਵੋਟ, ਦੇਖੋ ਇੱਕ ਨਾ ਰਿਵਾਜ ਬਣ ਗਿਆ ਆਪਣੇ, ਮਤਲਬ ਏਰੀਆ ਵੇਖ ਕੇ ਉਸ ਹਿਸਾਬ ਨਾਲ ਗੱਲ ਕਰਨੀ ਸ਼ੁਰੂ ਕਰ ਦਿੰਦੇ ਆ ਪਾਰਟੀਆਂ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹ ਪੰਥ ਦੀ ਗੱਲ ਕਰਦੇ ਆ, ਇਹ ਗੱਲ ਕਰਦੇ ਧਰਮੀ ਫੌਜੀ ਦੀ ਗੱਲ ਕਰਦੇ ਆ, ਅਕਾਲੀ ਦਲ ਵੀ ਪੰਥ ਦੀ ਗੱਲ ਕਰਦਾ, ਅਕਾਲੀ ਦਲ ਧਰਮੀ ਫੌਜੀ ਦੀ ਗੱਲ ਕਰਦਾ, ਹੋਰ ਪਾਰਟੀਆਂ ਵੀ ਜਿਹੜੀਆਂ ਆਈਆਂ ਨੇ ਉਹ ਵੀ ਪੰਥ ਨੂੰ ਵੋਟਾਂ ਦੇ ਦਿਓ। ਦੇਖੋ, ਇਹ ਕੋਈ ਖੇਡ ਨਹੀਂ ਗੀ ਸਿਆਸਤ, ਬੜੀ ਸੋਚ ਸਮਝ ਕੇ ਵੋਟਰ ਹੁਣ ਵੋਟ ਪਾਊਗਾ, ਕਿਉਂਕਿ ਇੱਕ ਤੇ ਦੇਖੋ ਬਾਈ ਇਲੈਕਸ਼ਨ ਆ, ਬਾਈ ਇਲੈਕਸ਼ਨ ਦੇ ਵਿੱਚ ਹਰ ਇੱਕ ਵੋਟਰ ਨੇ ਸੋਚਣਾ ਕਿ ਸਾਡੇ ਇਲਾਕੇ ਦਾ ਕੰਮ ਕਿਵੇਂ ਹੁੰਦਾ, ਸਰਕਾਰਾਂ ਦੀ ਕਾਰਗੁਜ਼ਾਰੀ ਪਲੱਸ ਕੈਂਡੀਡੇਟਾਂ ਦੀ ਕਾਰਗੁਜ਼ਾਰੀ, ਕੈਂਡੀਡੇਟਾਂ ਨੇ ਪਹਿਲਾਂ ਕੀ ਕੀਤਾ, ਕੀ ਉਹਨਾਂ ਨੇ ਪਹਿਲਾਂ ਨੇਕ ਦਿਲੀ ਨਾਲ ਕੋਈ ਕੰਮ ਕੀਤਾ, ਦਿਲੋਂ ਕੰਮ ਕਰਦੇ ਰਹੇ ਆ, ਕੀ ਡਿਵੈਲਪਮੈਂਟ ਹੋਈ ਉਸ ਇਲਾਕੇ ਦੀ, ਕੀ ਉਸ ਇਲਾਕੇ ਨੂੰ ਦੇਣ ਕੀ ਆ, ਇਹ ਸਾਰੀਆਂ ਚੀਜ਼ਾਂ ਕੈਲਕੂਲੇਟ ਕਰਕੇ ਲੋਕਾਂ ਨੇ ਜ਼ਿਹਨ 'ਚ ਲਿਆ ਕੇ ਫੇਰ ਵੋਟ ਪਾਉਣੀ ਹੈ। ਔਰ ਮੈਂ ਸਮਝਦਾ ਕਿ ਜਿਹੜੀਆਂ ਐਡੀਆਂ ਵਧੀਆ ਸਕੀਮਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿਹੜੀਆਂ ਹੁਣ ਲਿਆਂਦੀਆਂ ਨੇ, ਮੈਂ ਸਮਝਦਾ ਤੁਸੀਂ ਵੇਖੋਗੇ ਕਿ ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਜਿਹੜੀਆਂ, ਭਾਵੇਂ ਉਹ ਦਸ ਲੱਖ ਦੀ ਬੀਮਾ ਯੋਜਨਾ ਦੀ ਸਕੀਮ ਆ, ਦੇਖੋ ਆਮ ਤੌਰ 'ਤੇ ਕੀ ਹੁੰਦਾ, ਇਹ ਜਿਹੜੀ ਦਸ ਲੱਖ ਦੀ ਬੀਮਾ ਹੈਲਥ ਇੰਸ਼ੋਰੈਂਸ ਕਾਰਡ ਜਿਹੜਾ ਬਣਨਾ ਆ, ਇਹ ਬੜੀ ਅਹਿਮੀਅਤ ਰੱਖਦਾ ਅੱਜ ਦੀ ਤਰੀਕ 'ਚ, ਕਿਉਂਕਿ ਜੇ ਬਿਮਾਰੀਆਂ ਬਿਮਾਰੀਆਂ ਵਧੀਆਂ, ਇਲਾਜ ਉਨੇ ਵੀ ਉਨੇ ਨਹੀਂ ਕਰ ਸਕੇ ਔਰ ਇਲਾਜ ਮਹਿੰਗੇ ਬੜੇ ਹੋ ਗਏ, ਇਲਾਜ ਮਹਿੰਗੇ ਬੜੇ ਹੋਏ। ਆਮ ਜਿਹੜਾ ਮੀਡੀਓਕਰ ਫੈਮਿਲੀ ਆ, ਜਿਹੜੀ ਮੀਡੀਓਕਰ ਫੈਮਿਲੀ ਉਹ ਇਲਾਜ ਨਹੀਂ ਕਰਾ ਸਕਦੀ। ਸੋ ਉਹਦੀ ਵੀ ਜਿਹੜੀ ਜ਼ਿੰਮੇਵਾਰੀ ਆ ਉਹ ਸਰਕਾਰ ਨੇ ਆਪ ਚੁੱਕ ਲਈ। ਦਸ ਲੱਖ
ਨਹੀਂ, ਤੁਹਾਨੂੰ ਲੱਗਦਾ ਕਿ ਚਲੋ ਦਸ ਲੱਖ ਹੋ ਗਿਆ, ਬਿਜਲੀ ਫ੍ਰੀ ਹੋ ਗਈ, ਇਹਦੇ ਨਾਲ ਲੋਕ ਖੁਸ਼ ਨੇ?
ਨਹੀਂ, ਹੋਰ ਵੀ ਕਈ ਚੀਜ਼ਾਂ ਨੇ। ਦੇਖੋ, ਜਿਹੜੀ ਹੁੰਦੀ ਆ ਨਾ ਸਰਕਾਰ ਦੀ ਲੋਕਾਂ ਪ੍ਰਤੀ, ਮਤਲਬ ਲੋਕਾਂ ਲਈ ਸਰਕਾਰ ਵਫਾਦਾਰ ਆ, ਲੋਕਾਂ ਪ੍ਰਤੀ ਸਰਕਾਰ ਜਿਹੜੀ ਸੰਜੀਦਗੀ ਨਾਲ ਸੋਚਦੀ ਆ, ਇਹ ਸਾਰੀਆਂ ਚੀਜ਼ਾਂ ਆਉਂਦੀਆਂ ਨੇ। ਆ ਹੁਣ ਸਾਡੇ ਤੇ ਝਗੜੇ ਇੰਨੇ ਸ਼ੁਰੂ ਹੋ ਜਾਂਦੇ ਸੀ ਹੁੰਦੇ ਸੀ ਜਦੋਂ ਸਰਕਾਰਾਂ ਬਦਲ ਜਾਂਦੀਆਂ ਸੀ। ਆ ਜਿਹੜੀ ਹੁਣ ਸੀ ਐਮ ਸਾਹਿਬ ਨੇ ਜਿਹੜੀ ਆ ਸਕੀਮ ਕੱਢੀ ਆ ਲਾਲ ਲਕੀਰ ਵਾਲੀ, ਦੇਖੋ ਆਮ ਤੌਰ 'ਤੇ ਕੀ ਹੁੰਦਾ ਸੀ, ਆਮ ਤੌਰ 'ਤੇ ਕੀ ਹੁੰਦਾ ਸੀ ਵੀ ਜਦੋਂ ਸਰਪੰਚ ਬਦਲ ਜਾਂਦੇ ਹੁੰਦੇ ਸੀ ਜਾਂ ਸਰਕਾਰ ਬਦਲ ਜਾਂਦੀ ਹੁੰਦੀ ਸੀ, ਜਿਹੜੇ ਲਾਲ ਲਕੀਰ ਦੇ ਅੰਦਰ, ਹਾਸ਼ੀਏ ਦੇ ਅੰਦਰ ਜਿਹੜੇ ਕੋਈ ਦੁਕਾਨ ਆ, ਕੋਈ ਮਕਾਨ ਆ, ਕੋਈ ਪਲੋਟ ਆ, ਉਹ ਕਬਜ਼ੇ ਹੋਣੇ ਸ਼ੁਰੂ ਹੋ ਜਾਂਦੇ ਸੀ। ਦੇਖੋ ਉਹ ਇੱਕ ਲੋਕਾਂ ਨੂੰ ਚੈਨ ਆ ਗਿਆ ਕਿ ਉਹਦੀਆਂ ਰਜਿਸਟਰੀਆਂ ਜਿਹੜੀ ਉਹਨੂੰ ਮਾਲਕੀ ਦੇ ਹੱਕ ਮਿਲਣ ਮਿਲਣਗੇ। ਫਿਰ ਉਹਦੇ ਨਾਲ ਕੀ ਹੋਊਗਾ? ਜਦੋਂ ਮਾਲਕੀ ਦੇ ਹੱਕ ਮਿਲਣਗੇ, ਇੱਕ ਝਗੜੇ ਖਤਮ ਹੋ ਗਏ ਸਾਰੀ ਜ਼ਿੰਦਗੀ ਲਈ। ਜਿਹੜਾ ਪੁਸ਼ਤ ਦਰ ਪੁਸ਼ਤ ਇਹ ਚੀਜ਼ ਚੱਲੀ ਆਉਂਦੀ ਸੀ, ਉਹ ਸਦਾ ਲਈ ਖਤਮ ਹੋ ਗਈ।
ਮਤਲਬ ਕਿ ਜਿਹੜੇ ਤੁਸੀਂ ਮੈਨੂੰ ਗੱਲਾਂ ਦੱਸੀਆਂ ਨੇ ਕਿ ਤਰਨਤਾਰਨ ਦੇ ਲੋਕ ਖੁਸ਼ ਹੈਗੇ ਨੇ ਇਹਨਾਂ ਗੱਲਾਂ ਤੋਂ?
ਦੇਖੋ ਖੁਸ਼ ਹੀ ਨੇ ਆਬਵੀਅਸਲੀ।
ਕਹਿੰਦੇ ਹਰਮੀਤ ਸਿੰਘ ਸੰਧੂ ਘਰ ਘਰ ਦੀ ਨਬਜ ਬੜੀ ਚੰਗੀ ਤਰ੍ਹਾਂ ਜਾਣਦੇ ਨੇ ਤਰਨਤਾਰਨ ਦੀ, ਕਿਉਂਕਿ ਦੋ ਹਜ਼ਾਰ ਦੋ ਤੋਂ ਆਜ਼ਾਦ ਜਿੱਤਦੇ ਨੇ, ਉਸ ਤੋਂ ਬਾਅਦ ਦੋ ਹਜ਼ਾਰ ਸੱਤ, ਦੋ ਹਜ਼ਾਰ ਬਾਰਾਂ, ਮੈਂ ਕਾਫੀ ਸੁਣਿਆ ਤੁਹਾਡੇ ਬਾਰੇ।
ਇੱਥੇ
ਹੁਣ ਤੁਹਾਨੂੰ ਕੀ ਲੱਗਦਾ ਕਿ ਨਬਜ਼ ਕੀ ਕਹਿ ਰਹੀ ਹੈ, ਤੁਸੀਂ ਕੀ ਟਟੋਲਦੇ ਪਏ ਹੋ ਕਿ ਲੋਕ ਫਿਰ ਮੈਂ ਉੱਥੇ ਹੀ ਆਊਂਗਾ, ਕਿ ਭਾਵੁਕ ਹੋ ਕੇ ਕਿ ਪੰਥ ਵੱਲ ਜਾਣਗੇ, ਕਿ ਇਹ ਵਾਅਦੇ ਉਹਨਾਂ ਨੂੰ ਯਾਦ ਰਹਿਣਗੇ? ਕਿਹੜੀ ਕਿਹੜੀ ਚੀਜ਼ ਨੂੰ ਡਿਸਾਈਡ ਕਰਨ ਜਾ ਰਹੇ ਨੇ ਤਰਨਤਾਰਨ?
ਦੇਖੋ, ਪਹਿਲਾਂ ਤਾਂ ਮੈਂ ਪੰਥ ਦੀ ਸਪਸ਼ਟੀਕਰਨ ਦੇ ਦਿਆਂ। ਦੇਖੋ ਜਿਹੜਾ ਇਹ ਸ਼ਡਿਅੰਤਰ ਰਚਦੇ ਆ ਨਾ ਅਕਾਲੀ ਦਲ ਵਾਲੇ ਜਾਂ ਦੂਜੇ, ਵੀ ਪੰਥ ਨੂੰ ਵੋਟ ਪਾ ਦਿਓ। ਦੇਖੋ ਪੰਥ ਕੀ ਆ? ਪੰਥ ਜਿਹੜਾ ਗੁਰੂ ਨੂੰ ਮੰਨਦਾ, ਜਿਹੜਾ ਪਰਮਾਤਮਾ ਨੂੰ ਮੰਨਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਉਹ ਪੰਥ ਆ। ਅਸੀਂ ਵੀ ਪੰਥ ਆ, ਅਸੀਂ ਵੀ ਮਹਾਰਾਜ ਨੂੰ ਮੰਨਦੇ ਆ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ। ਕੀ ਗੱਲ ਅਸੀਂ ਅਸੀਂ ਤੇ ਨਹੀਂ ਕਹਿੰਦੇ ਵੀ ਪੰਥ ਨੂੰ ਪਾ ਦਿਓ, ਅਸੀਂ ਵੀ ਤੇ ਪੰਥ ਆ। ਇਹ ਜਿਹੜਾ ਸ਼ਡਿਅੰਤਰ ਹੈ ਨਾ, ਇਹ ਲੋਕਾਂ ਨੇ ਐਤਕੀ ਇਹਨਾਂ ਦੇ ਝਾਂਸੇ 'ਚ ਨਹੀਂ ਆਉਣਾ। ਲੋਕਾਂ ਨੇ ਇਹ ਵੇਖਣਾ ਸਾਡੀ ਡਿਵੈਲਪਮੈਂਟ ਕਿਵੇਂ ਹੁੰਦੀ ਆ, ਸਾਡੇ ਇਲਾਕੇ ਦੀ ਤਰੱਕੀ ਕਿਵੇਂ ਹੁੰਦੀ ਆ।
ਇਹ ਕਿਵੇਂ ਚੁਣਿਆ ਜਾਊਗਾ, ਜਿਵੇਂ ਕਿ ਤੁਸੀਂ ਗੱਲ ਕੀਤੀ ਇਹਦੇ ਤੇ, ਕਿਉਂਕਿ ਇਹਦੇ ਤੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਅਸੀਂ ਦੂਜੇ ਕੈਂਡੀਡੇਟ ਕੋਲ ਵੀ ਜਾਵਾਂਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਕਹੀਏ ਆ, ਉਹ ਧੜਾ ਕਹੀਏ, ਉਹ ਕਹਿੰਦੇ ਨੇ ਗਿਆਨੀ ਹਰਪ੍ਰੀਤ ਸਿੰਘ ਵਾਲਾ ਧੜਾ ਨਕਲੀ ਹੈ। ਗਿਆਨੀ ਹਰਪ੍ਰੀਤ ਸਿੰਘ, ਬੀਬੀ ਜਗੀਰ ਕੌਰ, ਇੱਧਰ ਸਾਰੇ ਪਾਸੇ ਜਾਓ, ਉਹ ਕਹਿੰਦੇ ਨੇ ਸੁਖਬੀਰ ਬਾਦਲ ਵਾਲਾ ਨਕਲੀ ਹੈ। ਹੁਣ ਇਹ ਵੋਟ ਲੋਕ ਕੀ ਸੋਚ ਕੇ ਪਾਣਗੇ ਕਿ ਉਹ ਅਸਲੀ ਹੈ ਕਿ ਉਹ ਨਕਲੀ ਹੈ? ਇਹਦੀ ਕੀ ਡੈਫੀਨੇਸ਼ਨ ਕਿਵੇਂ ਕਲੀਅਰ ਹੋਊਗੀ?
ਮੈਂ ਦੱਸ ਦਿੰਦਾ ਜੀ, ਲੋਕਾਂ ਨੇ ਦੋਵਾਂ ਨੂੰ ਨਹੀਂ ਵੋਟਾਂ ਪਾਉਣੀਆਂ। ਉਹ ਉਹ ਆਪਣੀ ਗੱਲ ਕਰਦੇ, ਉਹ ਆਪਣੀ ਗੱਲ ਕਰਦੇ। ਲੋਕਾਂ ਨੇ ਦੋਵਾਂ ਨੂੰ ਨਹੀਂ ਵੋਟਾਂ ਪਾਉਣੀਆਂ। ਲੋਕਾਂ ਨੇ ਪਾਉਣੀ ਆ ਵੋਟ ਇਲਾਕੇ ਦੀ ਖੁਸ਼ਹਾਲੀ ਲਈ, ਆਪਣੀ ਕਨਸਟੀਚੁਐਂਸੀ ਦੀ ਡਿਵੈਲਪਮੈਂਟ ਲਈ।
ਹੂੰ
ਔਰ ਮੈਂ ਸਮਝਦਾ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਆ ਨਬਜ਼ ਦੀ, ਵੀ ਨਬਜ਼ ਪਛਾਣਦੇ ਆ ਜਾਂ ਇੱਥੋਂ ਦੀ ਕੋਨੇ-ਕੋਨੇ ਨੂੰ ਅਸੀਂ ਜਾਣਦੇ ਆ, ਬਿਲਕੁਲ ਗੱਲ ਠੀਕ ਆ।
ਹੂੰ ਹੂੰ
ਜੰਮੇ ਹੋਈਏ ਉੱਥੇ, ਉੱਥੇ ਵੱਡੇ ਹੋਈਏ, ਉੱਥੇ ਸਕੂਲਾਂ 'ਚ ਪੜ੍ਹ ਪੜ੍ਹਦੇ ਹਾਂ। ਸਾਡੇ ਤੇ ਸਮੁੱਚਾ ਸ਼ਹਿਰ ਜਿਹੜਾ ਇਸ ਵੇਲੇ ਇੱਕੋ ਹੀ, ਤੁਸੀਂ ਕਿਤੇ ਜਾਓਗੇ, ਤੁਸੀਂ ਲੀਡਰਾਂ ਨੂੰ ਨਾ ਪੁੱਛਿਓ, ਮੈਂ ਤੇ ਕਹਿੰਦਾ ਲੋਕਾਂ ਨੂੰ ਪੁੱਛੋ ਵੀ ਲੋਕਾਂ ਦੀ ਨਬਜ਼ ਕੀ ਕਹਿੰਦੀ ਹੈ, ਕਿਉਂਕਿ ਲੋਕ ਹੁਣ ਅੱਕ ਚੁੱਕੇ ਨੇ ਇਹਨਾਂ ਦੀਆਂ ਗੱਲਾਂ ਤੋਂ, ਇਹਨਾਂ ਦੀਆਂ ਲੜਾਈਆਂ ਤੋਂ, ਇਹਨਾਂ ਦੇ ਝਗੜਿਆਂ ਤੋਂ।
ਹੂੰ ਹੂੰ ਹੂੰ
ਇੱਕ ਦੂਜੇ 'ਤੇ ਤੋਹਮਤਾਂ ਲਾਈ ਜਾਂਦੇ ਆ, ਉਹ ਮਾੜਾ, ਉਹ ਆਂਦਾ ਉਹ ਮਾੜਾ। ਤੁਸੀਂ ਆਪਣਾ ਦੱਸੋ ਵੀ ਤੁਸੀਂ ਕੀ ਕਰ ਸਕਦੇ ਹੋ।
ਹੂੰ
ਤੁਸੀਂ ਇਹ ਦੱਸੋ ਵੀ ਤੁਸੀਂ ਆਉਂਦੇ ਸਮੇਂ ਦੇ ਵਿੱਚ ਜਾਂ ਤੁਹਾਡੀ ਪਿੱਛੇ ਜੋ ਤੁਹਾਡੀ ਪਰਫਾਰਮੈਂਸ ਰਹੀ ਆ, ਜੇ ਜਿਵੇਂ ਮੈਂ ਤਿੰਨ ਟਰਮ ਰਿਹਾ ਲਗਾਤਾਰ, ਮੈਂ ਆਪਣੀ ਪਰਫਾਰਮੈਂਸ ਲੋਕਾਂ ਨੂੰ ਮੇਰਾ ਪਤਾ ਮੈਂ ਕੀ ਕੀਤਾ, ਮੈਂ ਡਿਵੈਲਪਮੈਂਟ ਕਿੰਨੀ ਕੀਤੀ ਆ।
ਹੂੰ
ਮੈਂ ਮਹਾਰਾਜ ਦੀ ਨਗਰੀ, ਤੁਸੀਂ ਜ਼ਿਕਰ ਕੀਤਾ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਆ, ਸਟਰੋਮ ਸੀਵਰ ਪਏ ਨੇ, ਸਾਰਾ ਜਿੰਨਾ ਵੀ ਸੀਵਰੇਜ ਸਿਸਟਮ ਆ, ਸਟਰੋਮ ਸੀਵਰ ਵੱਖਰਾ, ਜਿਹੜਾ ਸਾਰਾ ਸੀਵਰੇਜ ਸਿਸਟਮ ਉਹ ਟੋਟਲੀ ਜਿਹੜਾ ਆ ਉਹ ਸਾਰਾ ਕੰਪਲੀਟ ਕਰਾਇਆ। ਜਿਹੜੀਆਂ ਰੋਡਸ ਨੇ, ਰੋਡਸ ਦਾ ਇਨਫਰਾਸਟਰਕਚਰ, ਰੋਡਸ ਨੂੰ ਜਿਵੇਂ ਤਰਨਤਾਰਨ ਦੇ ਵਿੱਚੋਂ ਦੀ ਜਿਹੜੀਆਂ ਸੜਕਾਂ ਨਿਕਲਦੀਆਂ, ਇਹ ਸਿੰਗਲ ਰੋਡ ਹੁੰਦੀ ਸੀ ਕਿਸੇ ਟਾਈਮ, ਉਹ ਚਾਰ ਮਾਰਗੀ ਰੋਡ ਬਣਾਈਆਂ ਨੇ, ਬ੍ਰਿਜਿਸ ਵੱਡੇ ਕੀਤੇ ਆ।
ਹੂੰ
ਦੇਖੋ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਸੋਚ ਕੇ ਲੋਕਾਂ ਨੇ ਵੋਟਾਂ ਪਾਉਣੀਆਂ, ਨਾ ਕਿ ਗੱਲੀਂ ਬਾਤੀਂ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ ਐਤਕੀ।
ਸੰਧੂ ਸਾਹਿਬ, ਕਾਂਗਰਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਰਾਜਾ ਵੜਿੰਗ ਆਉਂਦੇ ਨੇ, ਉਹ ਸਿੱਧਾ ਸਿੱਧਾ ਕਹਿ ਦਿੰਦੇ ਨੇ ਵਾਰਸ ਪੰਜਾਬ ਨੂੰ ਜਾਂ ਮਨਦੀਪ ਸਿੰਘ ਨੂੰ ਟਾਰਗੇਟ ਕਰਦੇ ਆ ਕਿ ਖਾਲਿਸਤਾਨ ਨੂੰ ਵੋਟ ਪਾ ਲਓ ਜਾਂ ਹਿੰਦੁਸਤਾਨ ਨੂੰ ਪਾ ਲਓ। ਇਸ ਬਿਆਨ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਹਰ ਇੱਕ ਇਨਸਾਨ ਦੀ ਆਪਣੀ, ਹਰ ਇੱਕ ਲੀਡਰ ਦੀ ਆਪਣੀ ਸੋਚ ਆ, ਉਹਨਾਂ ਦੀ ਆਪਣੀ ਸੋਚ ਆ। ਔਰ ਇੱਥੇ ਖਾਲਿਸਤਾਨ ਦਾ ਤੇ ਨਾਂ ਜਿਹੜਾ ਆ ਉਹ ਮੇਰਾ ਖਿਆਲ ਆਪਾਂ ਨੂੰ ਤੇ ਲੈਣਾ ਵੀ ਨਹੀਂ ਚਾਹੀਦਾ। ਦੇਖੋ, ਆਪਾਂ ਹਿੰਦੁਸਤਾਨ ਦੇ ਵਾਸੀ ਆ, ਹਿੰਦੁਸਤਾਨ ਦਾ ਕਨਸਟੀਟਿਊਟ ਆ, ਆਪਾਂ ਉਹਨੂੰ ਮੰਨਦੇ ਆ, ਆਪਾਂ ਤੇ ਹਿੰਦੁਸਤਾਨ 'ਚ ਰਹਿਣ ਵਾਲੇ ਆ।
ਹੂੰ
ਸੋ ਇਸ ਕਰਕੇ ਇਹ ਜਿਹੜੀ ਕੋਈ ਜੇ ਖਾਲਿਸਤਾਨ ਦਾ ਕੋਈ ਨਾਅਰਾ ਲਾਉਂਦਾ ਜਾਂ ਫਲਾਣਾ ਲਾਉਂਦਾ, ਇਹ ਮੈਂ ਨਹੀਂ ਸਮਝਦਾ ਇਹਦੇ ਨਾਲ ਕੋਈ ਵੋਟ ਪਊਗੀ ਜਾਂ ਪੰਥ ਦੇ ਨਾਂ 'ਤੇ ਵੋਟ ਪਊਗੀ। ਵੋਟ ਇਸ ਤਰੀਕੇ ਨਾਲ ਨਹੀਂ ਪੈਣੀ। ਲੋਕਾਂ ਨੂੰ ਅੱਠ ਸਾਲ ਹੋ ਗਏ, ਕਿਉਂਕਿ ਪੰਜ ਸਾਲ ਪਿਛਲੇ ਵੀ ਲੰਘ ਗਏ ਕੈਪਟਨ ਅਮਰਿੰਦਰ ਦੀ ਸਰਕਾਰ ਦੇ, ਤਿੰਨ ਸਾਲ ਇਹ ਵੀ ਲੰਘ ਗਏ, ਤਿੰਨ ਤੋਂ ਵੀ ਜ਼ਿਆਦਾ ਲੰਘ ਗਏ, ਕਿਉਂਕਿ ਉਹਦੇ 'ਚ ਵੀ ਇੱਕ ਕਾਰਨ ਸੀਗਾ ਕਿ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਜਿਹੜੇ ਸਵਰਗਵਾਸੀ ਹੋਏ ਆ, ਉਹਨਾਂ ਦੀ ਸਿਹਤ ਇੰਨੀ ਢਿੱਲੀ ਹੋ ਗਈ ਜਾਂ ਉਹਨਾਂ ਦੀ ਉਹੋ ਜਿਹੀ ਬਿਮਾਰੀ ਅਲਾਮਤ ਹੀ ਇਹੋ ਜਿਹੀ ਲੱਗ ਗਈ ਕਿ ਉਹ ਨਹੀਂ ਉਹ ਠੀਕ ਹੋ ਸਕੇ।
ਹੂੰ ਹੂੰ ਹੂੰ
ਸੋ ਇਹ ਜਿਹੜਾ ਵੈਕਿਊਮ, ਅੱਠ ਸਾਲ ਦਾ ਵੈਕਿਊਮ ਕ੍ਰੀਏਟ ਹੋਇਆ, ਲੋਕਾਂ ਦੇ ਕੰਮ ਨਹੀਂ ਹੋਏ, ਉਹਦੇ 'ਚ ਕਈ ਕਾਰਨ ਬਣ ਗਏ ਨਾ ਜੀ।
ਹੂੰ
ਉਹ ਜਿਹੜੇ ਕੰਮ ਨਹੀਂ ਹੋਏ, ਹੁਣ ਲੋਕਾਂ ਨੂੰ ਆਸ ਬਣ ਗਈ ਹੈ, ਲੋਕ ਉਸ ਆਸ ਦੇ ਨਾਲ ਵੋਟਾਂ ਪਾਉਣੀਆਂ, ਕਿਉਂਕਿ ਉਹਦੇ ਵਿੱਚ ਫੇਰ ਉਹ ਗੱਲ ਆ ਜਾਂਦੀ ਜਿਹੜੀ ਪਿਛਲੀ, ਜਿਹੜੀ ਜੋ ਪਿੱਛੇ ਸਮਾਂ ਲੰਘਿਆ ਜਦੋਂ ਮੇਰੇ ਟਰਮ ਦੇ ਉੱਤੇ ਕੰਮ ਹੋਏ ਆ, ਲੋਕਾਂ ਨੂੰ ਉਹੀ ਆਸ ਬਣ ਗਈ ਵੀ ਹੁਣ ਸਰਕਾਰ ਦੇ ਵਿੱਚ ਅਸੀਂ ਹਿੱਸਾ ਬਣਾਈਆਂ।
ਹੂੰ
ਹਿੱਸਾ ਪਾਈਏ, ਸਰਕਾਰ ਦਾ ਹਿੱਸਾ ਬਣ ਕੇ ਤੇ ਸਾਡੇ ਕੰਮ ਹੋਣ, ਇਹ ਲੋਕ ਚਾਹੁੰਦੇ ਨੇ।
ਤੁਸੀਂ ਕਿਹਨੂੰ ਵੱਡਾ ਚੈਲੰਜ ਮੰਨਦੇ ਹੋ, ਮਨਦੀਪ ਸਿੰਘ ਨੂੰ, ਕਾਂਗਰਸ ਪਾਰਟੀ ਨੂੰ, ਜਾਂ ਫੌਜੀ ਧਰਮੀ ਨੇ ਉਹਨਾਂ ਦੀ ਧਰਮ ਪਤਨੀ ਨੂੰ?
ਦੇਖੋ, ਮੈਂ ਤੇ ਕਿਸੇ ਨੂੰ ਹਾਲੇ ਤੱਕ ਤੇ ਕੋਈ ਚੈਲੰਜ ਵਾਲੀ ਗੱਲ ਨਹੀਂ ਲੱਗੀ। ਇਹ ਤੇ ਹੁਣ ਇਹ ਤੇ ਹੁਣ ਕੈਂਡੀਡੇਟ ਕੋਈ ਮਜੀਠੇ ਤੋਂ ਲਿਆ ਕੇ ਦੇ ਦਿੱਤਾ, ਕੋਈ ਖਡੂਰ ਸਾਹਿਬ ਤੋਂ ਲਿਆ ਕੇ ਦੇ ਦਿੱਤਾ, ਕੋਈ ਅੰਮ੍ਰਿਤਸਰੋਂ ਲਿਆ ਕੇ ਦੇ ਦਿੱਤਾ। ਦੇਖੋ, ਚੈਲੰਜ ਤੇ ਉਹਦਾ ਹੁੰਦਾ ਜਿਹੜਾ ਇਨਸਾਨ ਇੱਥੇ ਬਾਰਾਂ ਮਹੀਨੇ ਰਵੇ, ਬਾਰਾਂ ਮਹੀਨੇ ਕੰਮ ਕਰੇ, ਲੋਕਾਂ ਦੇ ਵਿੱਚ ਵਿਚਰਿਆ ਹੋਵੇ, ਤੇ ਫੇਰ ਤੇ ਆਪਾਂ ਮੈਂ ਇਹਨਾਂ ਨਾਲ ਸਮਝਾਂ ਵੀ ਕੰਪੀਟੀਸ਼ਨ ਆ ਕੋਈ। ਤੇ ਜਿਹੜੇ ਹੁਣ ਆਏ ਨਵੇਂ ਕੈਂਡੀਡੇਟ ਆ, ਕੋਈ ਚੰਡੀਗੜ੍ਹੋਂ ਆ ਗਿਆ, ਕੋਈ ਅੰਮ੍ਰਿਤਸਰੋਂ ਆ ਗਿਆ, ਕੋਈ ਮਜੀਠੇ ਤੋਂ ਆ ਗਿਆ, ਕੋਈ ਖਡੂਰ ਸਾਹਿਬ ਤੋਂ ਆ ਗਿਆ, ਉਹਨਾਂ ਨੂੰ ਤਰਨਤਾਰਨ ਦੇ ਲੋਕਾਂ ਨਾਲ ਕੀ ਪਿਆਰ ਹੋਊਗਾ?
ਹੂੰ ਇੱਕ ਸੰਧੂ ਸਾਹਿਬ, ਇੱਕ ਇਹ ਵੀ ਗੱਲ ਸਾਹਮਣੇ ਆ ਰਹੀ ਹੈ, ਕੁਝ ਲੋਕ ਕਹਿ ਰਹੇ ਨੇ ਕਿ ਅਗਰ ਚੌਦਾਂ ਤਰੀਕ ਨੂੰ ਰਿਜ਼ਲਟ ਆਂਦਾ, ਮਨਦੀਪ ਸਿੰਘ ਜਿੱਤ ਜਾਂਦੇ ਨੇ, ਤਾਂ ਫਿਰ ਪੰਜਾਬ ਦੀ ਪੋਲਿਟਿਕਸ ਦੀ ਡੈਫੀਨੇਸ਼ਨ ਜਿਹੜੀ ਆ ਉਹ ਪੂਰੀ ਤਰ੍ਹਾਂ ਬਦਲ ਜੂਗੀ।
ਕੋਈ ਲੋਕਾਂ ਨਾਲ ਹਮਦਰਦੀ ਹੋਊਗੀ ਲੋਕਾਂ ਨਾਲ? ਨਹੀਂ, ਮਨਦੀਪ ਸਿੰਘ ਦੀ ਦੇਖੋ
ਤੁਸੀਂ ਬੜਾ ਤਜਰਬਾ ਰੱਖਦੇ ਹੋ, ਬਹੁਤ ਲੰਬਾ ਤਜਰਬਾ ਔਰ ਨੰਬਰਸ ਤੁਸੀਂ ਜਾਣਦੇ ਹੋ ਇਸ ਇਲਾਕੇ ਦੀ, ਕਿ ਫਿਰ ਕੀ ਕਿਸ ਤਰ੍ਹਾਂ ਦਾ ਹੋਊਗਾ ਬਾਰਡਰ ਏਰੀਆ, ਮਾਹੌਲ ਕੀ ਹੋਊਗਾ?
ਦੇਖੋ ਦੇਖੋ ਐਸੀ ਕੋਈ ਗੱਲ ਨਹੀਂ ਗੀ, ਜਿੱਤਣ ਜਿਤਾਉਣ ਵਾਲੀ ਤੇ ਕੋਈ ਗੱਲ ਹੈ ਨਹੀਂ ਗੀ।
ਹੂੰ ਆਪਾਂ ਜੇ ਲਾ ਰਹੇ ਹਾਂ।
ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਜੇ ਤੁਸੀਂ ਲਾ ਰਹੇ ਹੋ ਜੇ ਹੀ ਰਹਿਣ ਦਿਓ, ਉਹ ਉਹ ਉਹਦੇ ਵਿੱਚ ਕੁਛ ਨਹੀਂ ਹੋਣਾ।
ਹੂੰ
ਕਿਉਂਕਿ ਦੇਖੋ, ਇਹ ਜਿਹੜਾ ਬਾਰਡਰ ਏਰੀਆ ਇਹ ਅੱਗੇ ਹੀ ਨਾ ਬੜੇ ਸਮੇਂ ਦੇ ਉੱਤੇ ਜਦੋਂ ਕੋਈ ਨਾ ਕੋਈ ਹਾਲਾਤ ਇੱਥੋਂ ਦੇ ਖਰਾਬ ਹੁੰਦੇ ਨੇ, ਇਹ ਬਾਰਡਰ ਵਾਲੇ ਲੋਕ ਹਮੇਸ਼ਾ ਹੀ ਸ਼ਿਕਾਰ ਰਹੇ ਆ ਕੋਈ ਮਾੜੇ ਚੰਗੇ ਸਮੇਂ ਦੇ।
ਹੂੰ
ਭਾਵੇਂ ਇੱਥੇ ਉਦੋਂ ਸਮਾਂ ਚੁਰਾਸੀ ਸੀਗਾ, ਅੱਸੀ ਦਾ ਦਹਾਕਾ ਸੀ ਉਦੋਂ ਸੀ, ਜਾਂ ਹੁਣ ਆ, ਜਾਂ ਉਹ ਤੋਂ ਪਹਿਲਾਂ ਵੀ ਜਦੋਂ ਜਦੋਂ ਪਾਰਟੀਸ਼ਨ ਹੋਈ ਆ ਪਾਕਿਸਤਾਨ ਦੀ, ਅਸੀਂ ਤੇ ਹੁਣ ਇਹ ਚੀਜ਼ਾਂ ਸਾਰੀਆਂ ਸੁਣਦੇ ਹੀ ਆ ਨਾ। ਸੋ ਮੈਂ ਸਮਝਦਾ ਇਹ ਲੋਕ ਅਮਨ ਅਮਨ ਪ੍ਰਸਤ ਨੇ ਕਿ ਅਮਨ ਚੈਨ ਨਾਲ ਰਿਹਾ ਜਾਵੇ, ਔਰ ਕਦੇ ਵੀ ਇਹੋ ਜਿਹੀ ਕੋਈ ਗੱਲ ਨਹੀਂ ਕਰਨਗੇ ਜਿਹਦੇ ਨਾਲ, ਦੇਖੋ ਸਾਡੇ ਕਾਰੋਬਾਰ ਤਰਨਤਾਰਨ ਸ਼ਹਿਰ ਦੇ ਕਾਰੋਬਾਰੀ ਬੈਠੇ ਆ, ਸਾਰੀਆਂ ਕਮਿਊਨਿਟੀਜ਼ ਬੈਠੀਆਂ ਨੇ, ਔਰ ਅਸੀਂ ਸਾਰੀਆਂ ਕਮਿਊਨਿਟੀਜ਼ ਨੂੰ ਨਾਲ ਲੈ ਕੇ ਚੱਲਦੇ ਹਾਂ।
ਹੂੰ ਹੂੰ ਹੂੰ
ਔਰ ਜਿੱਥੇ ਕਿਸੇ ਦੀ ਕੋਈ ਲੋੜਵੰਦ ਆ, ਕਿਸੇ ਨੂੰ ਜ਼ਰੂਰਤ ਆ, ਇਹ ਸਾਰੀਆਂ ਗੱਲਾਂ ਜਿਹੜੀਆਂ ਮੈਟਰ ਕਰਨੀਆਂ ਨੇ। ਇਹਨਾਂ ਨੂੰ ਬਾਹਰ ਵਾਲਿਆਂ ਨੂੰ ਕੀ ਪਤਾ ਵੀ ਤਰਨਤਾਰਨ ਦੀ ਕੀ ਲੋੜ ਆ, ਤਰਨਤਾਰਨ ਦੇ ਲੋਕਾਂ ਨੂੰ ਕੀ ਲੋੜ ਆ। ਇਹ ਚੀਜ਼ਾਂ ਜਿਹੜੀਆਂ ਉਹੋ ਹੀ ਇਨਸਾਨ ਸਮਝ ਸਕਦਾ ਜਿਹੜਾ ਇੱਥੇ ਰਹਿੰਦਾ ਹੋਵੇ।
ਮਤਲਬ ਤੁਹਾਨੂੰ ਲੱਗਦਾ ਜੇ ਮਨਦੀਪ ਸਿੰਘ ਜੇ ਲਾਉਂਦੇ ਆ, ਜੇ ਜਿੱਤਦਾ, ਤੇ ਇੱਥੋਂ ਦਾ ਵਪਾਰ ਸਭ ਤੋਂ ਜ਼ਿਆਦਾ ਵਪਾਰੀ ਪ੍ਰਭਾਵਿਤ ਹੋਏਗਾ?
ਦੇਖੋ, ਮੈਂ ਇਹ ਤੇ ਹਾਲੇ ਕਹਿ ਨਹੀਂ ਸਕਦਾ ਵੀ ਕੀ ਹਾਲਾਤ ਬਣਨਗੇ, ਪਰ ਜਦੋਂ ਜਦੋਂ ਕੋਈ ਸਰਕਾਰ ਬਣਦੀ ਆ, ਜਦੋਂ ਜਦੋਂ ਕੋਈ ਐਮ ਐਲ ਏ ਬਣਦਾ, ਜਦੋਂ ਜਦੋਂ ਕੋਈ ਵਿਚਰਦਾ ਜਨਤਾ ਦੇ ਨਾਲ, ਉਦੋਂ ਹੀ ਉਹਦੇ ਸੁਭਾਅ ਦਾ ਪਤਾ ਲੱਗਦਾ, ਉਦੋਂ ਹੀ ਉਹਦੀ ਜਿਹੜੀ ਆ ਪਰਫੋਰਮੈਂਸ ਦਾ ਪਤਾ ਲੱਗਦਾ। ਉਹ ਤੋਂ ਪਹਿਲਾਂ ਤਾਂ ਕੀ ਕਿਹਾ ਜਾ ਸਕਦਾ। ਪਰ ਜਿਹੜੀ ਤੁਸੀਂ ਗੱਲ ਕਹਿਣ ਦੇ ਜਿੱਤ ਵਾਲੀ, ਦੇਖੋ ਆਮ ਆਦਮੀ ਪਾਰਟੀ ਨੇ ਜਿੰਨੇ ਵੀ ਕੰਮ ਕੀਤੇ ਨੇ ਅੱਜ ਤੱਕ, ਮੈਂ ਸਮਝਦਾ ਚੰਗੇ ਨੇਕ ਇਰਾਦਿਆਂ ਨਾਲ ਸ਼ੁਰੂ ਕੀਤੇ ਨੇ ਸਾਡੇ ਸੀ ਐਮ ਸਾਹਿਬ ਨੇ।
ਹੂੰ
ਔਰ ਪਿੱਛੇ ਰੋਡ ਸ਼ੋਅ ਹੋਇਆ ਸੀ, ਤੁਸੀਂ ਵੇਖਿਆ ਹੋਊਗਾ, ਹਜ਼ਾਰਾਂ ਦੀ ਗਿਣਤੀ 'ਚ ਲੋਕ ਪਿੰਡਾਂ ਦੇ ਵਿੱਚੋਂ ਸਾਰਾ ਸਾਰਾ ਪਿੰਡ ਬਾਹਰ ਆਉਂਦਾ ਸੀ ਉਹਨਾਂ ਨੂੰ ਸੁਣਨ ਲਈ। ਉਹਨਾਂ ਦੇ ਉਹਨਾਂ ਨੇ ਜੋ ਕੀਤਾ ਪੰਜਾਬ ਲਈ ਜਾਂ ਜੋ ਕਰ ਰਹੇ ਆ, ਮੈਂ ਸਮਝਦਾ ਸੀ ਐਮ ਸਾਹਿਬ ਇਹ ਜਿਹੜੀਆਂ ਚੀਜ਼ਾਂ ਇਹ ਸਾਰੀਆਂ ਨੇ ਵੋਟਾਂ 'ਚ ਕਨਵਰਟ ਹੋਣਗੀਆਂ।
ਲੇਕਿਨ ਸੁਖਬੀਰ ਬਾਦਲ ਤਾਂ ਆ ਕੇ ਕਹਿੰਦੇ ਨੇ, ਕਹਿੰਦੇ ਇੱਥੇ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਤਰਨ ਤਾਰਨ, ਪਹਿਲਾਂ ਨਹੀਂ ਸੀ, ਹੁਣ ਤਾਂ ਨਸ਼ੇ ਦੀ ਆਦਤ ਹੋ ਗਈ।
ਤੇ ਸੁਖਬੀਰ ਬਾਦਲ ਹੋਣੀ ਵੀ ਰਹੇ ਆ ਚੀਫ ਮਿਨਿਸਟਰ, ਹੋਮ ਵੀ ਉਹਨਾਂ ਕੋਲ ਹੋਮ ਵੀ ਸੀਗਾ, ਇਹ ਉਦੋਂ ਰੋਕ ਲਈ ਤੇ ਉਦੋਂ ਵੀ ਨਸ਼ਾ ਹੈਗਾ ਸੀਗਾ।
ਹੂੰ
ਦੇਖੋ, ਇਹ ਚੀਜ਼ਾਂ ਜਿਹੜੀਆਂ ਨੇ ਐਵੇਂ ਤੋਹਮਤਾਂ ਲਾ ਦੇਣੀਆਂ, ਐਵੇਂ ਲੋਕਾਂ ਦੇ ਵਿੱਚ ਇਸ ਗੱਲ ਦਾ ਗਲਤ ਪ੍ਰੋਪਗੈਂਡਾ ਕਰਨਾ। ਸੀ ਐਮ ਸਾਹਿਬ ਤੇ ਆ ਕੱਲੇ ਕੱਲੇ ਪਿੰਡ ਦੇ ਵਿੱਚ ਨਸ਼ੇ ਦੇ ਕੈਂਪ ਲੱਗਣ ਡਏ ਆ ਵੀ ਨਸ਼ਾ ਬੰਦ ਕਰੋ, ਟੀਮਾਂ ਬਣੀਆਂ ਨੇ,
ਕੰਟਰੋਲ ਹੋਇਆ ਨਸ਼ਾ ਅੱਗੇ ਨਾਲੋਂ ਇੱਥੇ?
ਕਾਫੀ ਫਰਕ ਪਿਆ ਜੀ। ਜਿਹੜਾ ਵਿਚਾਰੇ ਕਿਸੇ ਇਸ ਦਲਦਲ ਦੇ ਵਿੱਚ ਫਸ ਗਏ ਆ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਹੋ ਰਹੀ ਆ ਔਰ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਆ। ਇਹ ਦੇਖੋ, ਇਹ ਸਾਰੀਆਂ ਗੱਲਾਂ ਜਿਹੜੀਆਂ ਇੱਕ ਚੰਗੀ ਸ਼ੁਰੂਆਤ ਆ। ਮੈਂ ਸਮਝਦਾ ਜੇ ਚੰਗੀ ਸ਼ੁਰੂਆਤ ਆ ਤੇ ਕਿਸੇ ਨਾ ਕਿਸੇ ਮੁਕਾਮ ਤੇ ਵੀ ਪਹੁੰਚਾਂਗੇ। ਸੋ ਜੇ ਆਪਾਂ ਸ਼ੁਰੂ ਹੀ ਨਹੀਂ ਕਰਾਂਗੇ ਕਿਸੇ ਚੀਜ਼ ਨੂੰ ਤੇ ਉਹਦਾ ਐਂਡ ਕਿੱਥੇ ਹੋਊਗਾ? ਸੋ ਇਸ ਕਰਕੇ ਮੈਂ ਸਮਝਦਾ,
ਤੇ ਨਸ਼ੇ ਦੇ ਉੱਪਰ ਰਾਜਾ ਵੜਿੰਗ ਵੀ ਅੱਜ ਬਿਆਨ ਦੇ ਰਹੇ ਨੇ, ਉਹ ਕਹਿੰਦੇ ਨੇ ਕਿ ਆਹ ਚਿੱਟਾ ਚੁੱਟਾ ਖਤਮ ਕਰਨਾ ਤਾਂ ਅਫੀਮ ਦੀ ਖੇਤੀ ਜਿਹੜੀ ਹੈ ਉਹ ਚਾਹੀਦੀ ਹੈ, ਜ਼ਰੂਰੀ ਹੈ।
ਦੇਖੋ ਇਹ ਰਾਜੇ ਵੜਿੰਗ ਹੋਣਾ ਦੀ, ਦੇਖੋ ਉਹਨਾਂ ਦੀ ਆਪਣੀ ਨਿੱਜੀ ਸੋਚ ਹੋ ਸਕਦੀ ਆ। ਮੈਂ ਤੇ ਸਮਝਦਾ ਵੀ ਨਸ਼ਾ ਟੋਟਲੀ ਬੰਦ ਹੋਣਾ ਚਾਹੀਦਾ। ਜੇ ਪੰਜਾਬ ਨੂੰ ਬਚਾਉਣਾ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਨਸ਼ੇ ਦਾ ਜੋ ਵੀ ਆ, ਕੋਈ ਵੀ ਕਿਸੇ ਕਿਸਮ ਦਾ ਜਿਹੜਾ ਨਸ਼ਾ ਟੋਟਲੀ ਤੇ ਟੋਟਲੀ ਬੰਦ ਹੋਣਾ ਚਾਹੀਦਾ।
ਸੰਧੂ ਸਾਹਿਬ, ਆਖਰੀ ਸਵਾਲ ਹੀ ਹੈ, ਲੋਕ ਤੁਹਾਨੂੰ ਇੱਥੇ ਐਮ ਐਲ ਏ ਬਣਾ ਦਿੰਦੇ ਨੇ, ਪਹਿਲੇ ਪੱਧਰ ਤੇ ਵੱਡੇ ਪੱਧਰ ਦੇ ਉੱਪਰ ਕਿਹੜੇ ਕੰਮ ਨੂੰ ਅੰਜਾਮ ਦੋਗੇ?
ਦੇਖੋ, ਤਰਨਤਾਰਨ ਦੇ ਮੈਂ ਜਿਵੇਂ ਤੁਹਾਨੂੰ ਅੱਗੇ ਜ਼ਿਕਰ ਕੀਤਾ, ਕਾਫੀ ਵੈਕਿਊਮ ਅੱਠਾਂ ਸਾਲਾਂ 'ਚ ਕ੍ਰੀਏਟ ਹੋਇਆ। ਦੇਖੋ, ਹੈਲਥ ਇੱਕ ਬੜਾ ਵੱਡਾ ਇਸ਼ੂ ਆ। ਬੱਚਿਆਂ ਲਈ ਸਪੋਰਟਸ ਦਾ ਤਕਰੀਬਨ ਤੀਹ ਸਟੇਡੀਅਮ ਜਿਹੜੇ ਆ, ਮੈਂ ਇਹਨਾਂ ਦੋ ਮਹੀਨਿਆਂ ਦੇ ਵਿੱਚ ਤੀਹ ਸਟੇਡੀਅਮ ਮਨਜ਼ੂਰ ਹੋ ਗਏ ਨੇ ਮੇਰੇ। ਉਹ ਵੀ ਇੱਕ ਇਸ਼ੂ ਸੀਗਾ ਕਿ ਬੱਚੇ ਚੰਗੇ ਬੰਨੇ ਲੱਗਣ, ਸਪੋਰਟਸ ਵਾਲੇ ਬੰਨੇ ਲੱਗਣ, ਤਾਂ ਹੀ ਨਸ਼ਾ ਖਤਮ ਹੋਊਗਾ, ਨਹੀਂ ਤੇ ਵਿਹਲਾ ਦਿਮਾਗ, ਜਿਵੇਂ ਕਹਾਵਤ ਬਣੀ ਹੈ, ਸ਼ੈਤਾਨ ਦਾ ਘਰ। ਸੋ ਉਹ ਵੀ ਇੱਕ ਇਸ਼ੂ ਆ। ਐਜੂਕੇਸ਼ਨ ਬਹੁਤ ਵੱਡਾ ਇਸ਼ੂ ਆ। ਔਰ ਮੈਂ ਸਾਰਿਆਂ ਨਾਲੋਂ ਵੱਡੀ ਇਹ ਗੱਲ ਦੱਸਾਂ ਕਿ ਤਿੰਨ ਤਰੀਕ ਨੂੰ ਸੀ ਐਮ ਸਾਹਿਬ ਇੱਥੇ ਆਏ ਸੀ, ਇਸੇ ਸੈਗਮੈਂਟ ਇਸੇ ਉਹਦੇ ਸਾਹਮਣੇ ਆਏ ਸੀ, ਔਰ ਜਿਹੜੀ ਇਲਾਕੇ ਦੀ ਡਿਮਾਂਡ ਸੀ ਸਪੈਸ਼ਲੀ, ਉਹ ਸਾਡੇ ਇਹ ਕਿਉਂਕਿ ਬਾਰਡਰ ਬੈਲਟ ਹੋਣ ਕਰਕੇ ਬੇਸਿਕਲੀ ਕੀ ਗੱਲ ਆ ਕਿ ਜਿਹੜੇ ਕੋਈ ਸਾਡੀਆਂ ਜਿਹੜੀਆਂ ਬੱਚੀਆਂ ਨੇ ਉਹ ਦਸਵੀਂ ਕਰਕੇ ਪਲੱਸ ਟੂ ਕਰਕੇ ਇੱਥੇ ਬਾਰਡਰ ਏਰੀਏ ਦੇ ਵਿੱਚ ਕੋਈ ਚੰਗਾ ਇੰਸਟੀਚਿਊਟ ਬੱਚਿਆਂ ਲਈ ਹੈ ਨਹੀਂ ਸੀਗਾ।
ਹੂੰ
ਮਤਲਬ ਛੋਟੇ ਮੋਟੇ ਹੋਣਗੇ, ਇੱਥੋਂ ਜਾਣਾ ਪੈਂਦਾ, ਅੰਮ੍ਰਿਤਸਰ ਜਾਣਾ ਪੈਂਦਾ, ਕਿਸੇ ਨੂੰ ਫਰੀਦਕੋਟ ਜਾਣਾ ਪੈਂਦਾ, ਕਿਸੇ ਨੂੰ ਚੰਡੀਗੜ੍ਹ ਜਾਣਾ ਪੈਂਦਾ।
ਹੂੰ
ਉਹ ਮੈਂ ਇਲਾਕੇ ਦੀ ਮੰਗ ਉਹ ਸੀ ਐਮ ਸਾਹਿਬ ਨੂੰ, ਔਰ ਲੋੜ ਵੀ ਆ ਮੈਂ ਸਮਝਦਾ, ਉਹ ਮੈਂ ਕਿਹਾ ਸੀ ਇੱਕ ਬਾਰਡਰ ਏਰੀਏ ਦੇ ਵਿੱਚ ਇਹੋ ਜਿਹਾ ਟੈਕਨੀਕਲ ਇੰਸਟੀਚਿਊਟ ਲਿਆ ਦਿਓ ਜਿਹਦੇ ਨਾਲ ਸਾਡੀਆਂ ਬੱਚੀਆਂ ਰਹਿਣ ਵੀ, ਕਿਉਂਕਿ ਮਾਪੇ ਫਿਕਰਮੰਦ ਹੋ ਜਾਂਦੇ ਆ ਬੱਚੀਆਂ, ਖਾਸ ਕਰਕੇ ਬੱਚੀਆਂ ਦੇ ਮਸਲੇ ਦੇ ਵਿੱਚ, ਕਿਉਂਕਿ ਬੱਚੀਆਂ ਸਵੇਰੇ ਜਾਣਾ, ਸ਼ਾਮ ਨੂੰ ਆਉਣਾ ਜਾਂ ਉੱਥੇ ਹੋਸਟਲਾਂ 'ਚ ਰਹਿਣਾ, ਇਹ ਬੜਾ ਔਖਾ ਹੋ ਜਾਂਦਾ ਮਾਪਿਆਂ ਲਈ।
ਹੂੰ
ਸੋ ਉਹਦੇ ਲਈ ਮੈਂ ਸੀ ਐਮ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹ ਦਿਨ ਗੱਲ ਵੀ ਕਰਕੇ ਗਏ ਆ ਕਿ ਇਸ ਬਾਰਡਰ ਏਰੀਏ ਦੇ ਵਿੱਚ ਇੱਕ ਲੜਕੀਆਂ ਲਈ ਚੰਗਾ ਇੰਸਟੀਚਿਊਟ ਜਿਹਦੇ ਨਾਲ ਉਹ ਟੈਕਨੀਕਲ ਇੰਸਟੀਚਿਊਟ ਹੋਵੇ, ਜਿਹਦੇ ਨਾਲ ਉਹ ਆਪਣੇ ਪੈਰਾਂ ਸਿਰ ਖੜ੍ਹ ਜਾਣ ਔਰ ਬਾਹਰ ਜਾਣ ਦੀ ਲੋੜ ਨਾ ਪਵੇ ਔਰ ਆਪਣਾ ਕੈਰੀਅਰ ਬਣਾ ਸਕਣ।
ਹੂੰ
ਇਹ ਦੇਖੋ ਇੱਕ ਬਹੁਤ ਅਹਿਮ ਗੱਲ ਹੈ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਕਿਉਂਕਿ ਤੁਹਾਡੇ ਚੈਨਲ ਰਾਹੀਂ ਗੱਲ ਕਰੂੰਗਾ ਤੇ ਮੇਰਾ ਖਿਆਲ ਉਹਦਾ ਅਸਰ ਵੀ ਹੋਊਗਾ।
ਹੂੰ ਬਿਲਕੁਲ।
ਔਰ ਜੇ ਉਹ ਸਾਡੇ ਇੰਸਟੀਚਿਊਟ ਆ ਜਾਂਦਾ, ਇਹ ਸਾਰਾ ਇਲਾਕਾ।
ਤਾਂ ਸੀਐਮ ਸਾਹਿਬ ਨੇ ਕੀ ਕਿਹਾ ਕਿ ਉਹ ਇੱਥੇ ਕੁੜੀਆਂ ਦਾ ਇੰਸਟੀਚਿਊਟ ਦੇਣਗੇ? ਕਿਉਂਕਿ ਸਵਾ ਸਾਲ ਰਹਿ ਗਿਆ ਤੇ ਕਦੋਂ ਨੀਂਹ ਪੱਥਰ ਰੱਖਣਗੇ?
ਹਾਂ ਬਿਲਕੁਲ, ਸਟੇਜ ਤੇ ਦੇਖੋ ਇਹ ਇਹ ਜਿਹੜੀਆਂ ਚੀਜ਼ਾਂ ਨੇ ਟਾਈਮ ਤੇ ਲੱਗਦੀਆਂ ਨੇ, ਇਹ ਸਵਾ ਸਾਲ ਨਾ ਇਹਨੂੰ ਗਿਣੋ, ਤੁਸੀਂ ਗਲਤ ਸਵਾਲ ਕਰਤਾ ਮੈਨੂੰ, ਸਵਾ ਸਾਲ ਨਹੀਂ, ਅਗਲੇ ਪੰਜ ਸਾਲ ਫਿਰ ਸਰਕਾਰ ਬਣੇਗੀ ਔਰ ਇਹ ਡੇਢ ਸਾਲ ਦੇ ਵਿੱਚ ਹੀ ਇਹ ਇੰਸਟੀਚਿਊਟ ਸ਼ੁਰੂ ਹੋਣਗੇ ਤੇ ਅਗਲੇ ਪੰਜਾਂ ਸਾਲਾਂ ਦੇ ਵਿੱਚ ਜਿਹੜੇ ਫੇਰ ਸਰਕਾਰ ਬਣ ਕੇ ਤੇ ਹੋਰ ਇਹ ਤੋਂ ਵੱਡੀਆਂ ਚੀਜ਼ਾਂ ਜਿਹੜੀਆਂ ਅਸੀਂ ਬਾਰਡਰ ਏਰੀਆ ਲਈ ਲੈ ਕੇ ਆਵਾਂਗੇ।
ਹੂੰ ਹੂੰ ਸੰਧੂ ਸਾਹਿਬ, ਮੈਂ ਤਾਂ ਕੁੜੀਆਂ ਦੇ ਕਾਲਜ ਦੀ ਨੀਂਹ ਕਹੀ ਸੀ, ਤੁਸੀਂ ਤਾਂ ਅਗਲੀ ਸਰਕਾਰ ਦੀ ਵੀ ਨੀਂਹ ਰੱਖਤੀ।
ਤੇ ਬਿਲਕੁਲ ਜੀ, ਜੇ ਚੰਗੇ ਕੰਮ ਕਰਾਂਗੇ ਤੇ ਮੈਂ ਸਮਝਦਾ ਅਗਲੀ ਸਰਕਾਰ ਵੀ ਆਊਗੀ ਔਰ ਜਿੱਤਾਂਗੇ ਵੀ, ਔਰ ਚੰਗੇ ਕੰਮ ਕਰਾਂਗੇ ਤੇ ਸਰਕਾਰ ਵੀ ਬਣੂਗੀ।
ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਨੇ ਬਹੁਤ ਚੰਗੇ ਕੰਮ ਕੀਤੇ ਕਿ ਲੋਕ ਦੁਬਾਰਾ ਰਿਪੀਟ ਕਰਨਗੇ?
ਦੇਖੋ ਬਿਲਕੁਲ, ਮੈਂ ਸਮਝਦਾ ਆ ਜਿਹੜੇ ਹੁਣ ਤੁਹਾਨੂੰ ਮੈਂ ਦੋ ਚਾਰ ਚੀਜ਼ਾਂ ਗਿਣਾਈਆਂ ਨੇ, ਇਹ ਲੋਕਾਂ ਲੋਕਾਂ ਦੀ ਲੋੜ ਸੀ, ਮੈਂ ਸਮਝਦਾ ਲੋਕਾਂ ਦੀ ਲੋੜ ਆ। ਜੇ ਹੁਣ ਬਾਰਡਰ ਏਰੀਏ 'ਚ ਚੰਗੇ ਇੰਸਟੀਚਿਊਟ ਆ ਜਾਣਗੇ, ਇਹ ਵੀ ਮੰਗ ਆ ਲੋਕਾਂ ਦੀ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਨੂੰ ਰਲਾ ਕੇ, ਡਿਵੈਲਪਮੈਂਟ ਨੂੰ ਰਲਾ ਕੇ, ਔਰ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਿਆਂ, ਮੈਂ ਸੀ ਐਮ ਸਾਹਿਬ ਨੂੰ ਤਰਨਤਾਰਨ ਲਈ ਬੇਨਤੀ ਕੀਤੀ ਸੀ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਲਈ। ਮੈਂ ਕਿਹਾ ਜੀ ਇੱਥੇ ਦੇ ਕੰਮ ਬੜੇ ਹੋਣ ਵਾਲੇ ਨੇ, ਔਰ ਤੁਸੀਂ ਹੈਰਾਨ ਹੋਵੋਗੇ ਉਹਨਾਂ ਨੇ ਇੰਨੀ ਫਰਾਖ ਦਿਲੀ ਵਿਖਾਈ, ਪੈਂਤੀ ਕਰੋੜ ਰੁਪਈਆ ਮਹਾਰਾਜ ਲਈ ਨਗਰੀ ਲਈ ਇੱਕ ਚੰਗਾ ਪੈਕੇਜ, ਪੈਂਤੀ ਕਰੋੜ ਦਾ ਪੈਕੇਜ ਦਿੱਤਾ ਤਰਨਤਾਰਨ ਲਈ। ਅੱਜ ਕੰਮ ਸ਼ੁਰੂ ਆ, ਡਿਵੈਲਪਮੈਂਟ ਸ਼ੁਰੂ ਆ। ਇਹੋ ਚੀਜ਼ਾਂ ਹੁੰਦੀਆਂ ਨੇ ਹਲਕੇ ਲਈ, ਹੋਰ ਆਪਾਂ ਕੀ ਕਰ ਸਕਦੇ ਹਾਂ।
ਬਿਲਕੁਲ, ਧੰਨਵਾਦ ਸੰਧੂ ਸਾਹਿਬ। ਤੇ ਇਹ ਸੀਗੇ ਸਾਡੇ ਨਾਲ ਸੰਧੂ ਸਾਹਿਬ, ਤੇ ਜਿਨ੍ਹਾਂ ਨੇ ਅਗਲੇ ਪੰਜ ਸਾਲ ਦੀ ਵੀ ਨੀਂਹ ਰੱਖਤੀ ਹੈ ਔਰ ਕਹਿਤਾ ਹੈ ਕਿ ਮੈਨੂੰ ਟੋਕ ਵੀ ਦਿੱਤਾ ਔਰ ਕਿਹਾ ਕਿ ਨਹੀਂ ਤੁਸੀਂ ਸਵਾ ਸਾਲ ਨਾ ਕਹੋ, ਨਾਰਾਜ਼ਗੀ ਵੀ ਜ਼ਾਹਿਰ ਕੀਤੀ ਕਿਉਂਕਿ ਅਗਲੇ ਪੰਜ ਸਾਲ ਵੀ ਸਾਡੇ ਨੇ। ਇਹ ਫਤਵਾ ਤਾਂ ਹੁਣ ਪੰਜਾਬ ਦੀ ਜਨਤਾ ਨੇ ਜਿਹੜਾ ਉਹ ਜਾਰੀ ਕਰਨਾ, ਲੇਕਿਨ ਫਿਲਹਾਲ ਚੌਦਾਂ ਤਰੀਕ ਨੂੰ ਦੇਖਣਾ ਹੋਏਗਾ ਕਿ ਜਦੋਂ VOTING machines ਜਿਹੜੀਆਂ ਖੁੱਲਣਗੀਆਂ ਤਾਂ ਲੋਕ ਕਿਹਦੇ ਹੱਕ 'ਚ ਤਰਨ ਤਾਰਨ ਦੇ ਵਿੱਚ ਫਤਵਾ ਜਾਰੀ ਕਰਦੇ ਨੇ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।